ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਤੇ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਜ ਆਪਾਂ ਪਹੁੰਚੇ ਵੀਰੇ ਪਿੰਡ ਬੁਜਰਕ। ਆਹ ਦਿਖਾ ਦੇ ਪੋਸਟਰ ਬਾਈਆਂ ਦਾ, ਨੰਨੜ ਸੇਲ ਪਰਚੇਜ। ਬਾਈਆਂ ਦਾ ਟਰੈਕਟਰ, ਟਰਾਲੀ, ਤੂੜੀ ਵਾਲੇ ਰੀਪਰਾਂ ਦਾ, ਮੇਨ ਤੂੜੀ ਵਾਲੇ ਰੀਪਰਾਂ ਦਾ, ਸੁਪਰ ਸੀਡਰਾਂ ਦਾ ਕੰਮ ਹੈ। ਪਿੰਡ ਬੁਜਰਕ, ਦੁਬਾਰੇ ਦਿਖਾ ਦੇ ਇੱਕ ਵਾਰੀ।
ਆਮਨੇ ਮਾੜਾ ਜਿਹਾ ਉਹਨੂੰ ਖੁਸ਼ੀ ਨੂੰ ਲੈ ਕੇ ਆਉਣਾ ਯਾਰ, ਉਹਨੂੰ ਉਲਟੀਆਂ ਲੱਗ ਰਹੀਆਂ ਤਾਂ ਫੋਨ ਆਇਆ ਸੀਗਾ ਸਕੂਲ ਚੋਂ।
ਪਿੰਡ ਬੁਜਰਕ ਆ ਬਾਈਆਂ ਦਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ।
ਹਾਂ,
ਤੇ ਬਾਈਆਂ ਦਾ ਮੰਨ ਕੇ ਚੱਲੋ ਵੀਰੇ ਸੇਲ ਪਰਚੇਜ ਦਾ ਕੰਮ ਆ, ਤੂੜੀ ਵਾਲੇ ਰੀਪਰਾਂ ਦਾ, ਨੰਨੜ ਸੇਲ ਪਰਚੇਜ।
ਜਿਹੜਾ ਮਰਜ਼ੀ ਵਗ ਜਾਓ, ਜੇ ਤਾਂ ਜੋਬਨ ਵਗ ਜੂਗਾ ਠੀਕ ਹੈ।
ਵਧੀਆ ਸਾਫ਼ ਕੰਡੀਸ਼ਨ ਦੇ ਰੀਪਰ ਨੇ, ਕਾਲਾ ਬਾਈ ਦਾ ਨਾਮ ਆ। ਤੁਹਾਨੂੰ ਮਿਲਾਉਂਦੇ ਆ ਬਾਈ ਨਾਲ ਤੇ ਰੀਪਰਾਂ ਦੀ ਦੱਸਦੇ ਆ ਸਾਰੀ ਡਿਟੇਲ, ਕੀ ਗੱਲਬਾਤ ਆ। ਹੋਰ ਬਾਈ ਕਾਲੇ?
ਵਧੀਆ ਵੀਰੇ ਵਧੀਆ, ਹੋਰ ਠੀਕ ਹੈ ਜੀ?
ਹਾਂ ਵਧੀਆ ਬਾਈ।
ਵਧੀਆ ਵੀਰੇ ਵਧੀਆ।
ਤੇ
ਹੋਰ ਸਤਿ ਸ੍ਰੀ ਅਕਾਲ ਬਾਈ ਜੀ ਸਭ ਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਮੰਨ ਕੇ ਚੱਲੇ ਸੇਲ ਪਰਚੇਜ ਦਾ ਰੀਪਰਾਂ ਦਾ ਕੰਮ ਕਰਨ?
ਆਪਾਂ ਨੂੰ ਵੀਰੇ ਹੋ ਗਏ 7-8 ਸਾਲ ਹੋ ਗਏ ਜੀ।
7-8 ਸਾਲ ਹੋ ਗਏ।
ਹਾਂਜੀ, ਊਂ ਜਾਣੀ ਆਪਾਂ ਉਰੇ ਆਪਦਾ ਇਹ ਸਿਸਟਮ ਆ ਜੀ ਜਿਹੜੇ ਬਣਾਏ ਜੀ 17 ਦੇ ਵਿੱਚ ਜੀ।
17 ਦੇ।
ਹਾਂਜੀ।
ਮਾੜਾ ਉੱਚੀ ਬੋਲ ਕੋਈ ਨਾ। 17 ਚ, ਅੱਛਾ ਠੀਕ ਹੈ, ਠੀਕ ਹੈ।
ਹਾਂਜੀ ਵੀਰ ਜੀ।
ਤੇ ਮੰਨੇ ਫਿਰ ਤਾਂ ਕਾਫੀ ਤਜਰਬਾ ਹੋ ਗਿਆ।
ਹਾਂ, ਉਰੇ ਵੀ ਜਾਣੀ ਆਪਾਂ ਨੂੰ 6-7 ਸਾਲ ਹੋ ਗਏ ਜੀ ਉਰੇ ਕੰਮ ਕਰਦੇ ਨੂੰ ਇਹ ਜਗ੍ਹਾ ਤੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ ਜੀ, 2017 ਤੋਂ ਉਰੇ ਕਰ ਰਹੇ ਹਾਂ ਜੀ ਆਪਾਂ ਇਹ ਕੰਮ।
ਠੀਕ ਹੈ ਬਾਈ।
ਹਾਂਜੀ।
ਤੇ ਆਹ ਰੀਪਰ ਕਿਆ ਮਾਡਲ ਆ ਬਾਈ?
ਇਹ 14 ਮਾਡਲ ਹੈ ਵੀਰ ਜੀ, ਨਿਊ ਵਿਸ਼ਵਕਰਮਾ ਦਾ ਰੀਪਰ ਹੈ ਜੀ।
ਦਿਖਾ ਦੇ ਬਾਈ ਸੈਂਟੀ। ਨਿਊ ਵਿਸ਼ਵਕਰਮਾ ਦਾ 14 ਮਾਡਲ ਰੀਪਰ ਹੈ।
ਹਾਂਜੀ, ਵਿੱਚੋਂ ਵੀਰੇ ਲਵੇਟਾਂ ਦਾ ਚਾਰਨਾ ਤੇ ਹੋਰ ਕੰਡੀਸ਼ਨ ਸਾਰਾ ਸਹੀ ਹੈ ਜੀ, ਕੰਮ ਨਹੀਂ ਜੀ ਵਿੱਚੋਂ ਬਿਲਕੁਲ ਵੀ ਹੋਣ ਵਾਲਾ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦਾ ਰੇਟ ਕੀ ਆ ਬਾਈ?
ਇਹਦਾ ਰੇਟ ਵੀਰੇ 1,20,000 ਰੁਪਈਆ ਮੰਗਦੇ ਆ ਜੀ, ਬਾਕੀ ਮੌਕੇ ਤੇ ਸੌਦੇ ਵੇਲੇ ਹੋ ਜਾਊਗਾ ਜੀ।
1,20,000 ਵੀਰੇ ਰੇਟ ਹੈ ਇਹਦਾ। ਤੇ ਉਦੋਂ ਬਾਅਦ ਖੜਾ ਜਗਜੀਤ ਚੀਮੇ ਵਾਲਿਆਂ ਦਾ।
ਹਾਂਜੀ। ਇਹ ਜਗਜੀਤ ਆ ਜੀ, ਇਹਦੀ ਫੁੱਲ ਰਿਪੇਅਰ ਹੋ ਕੇ ਜੀ ਤਿਆਰ ਹੋਇਆ ਹੋਇਆ ਜੀ, 20 ਮਾਡਲ ਹੈ ਜੀ, ਇਹਦਾ ਕੋਈ ਵੀ ਕੰਮ ਨਹੀਂ ਹੋਣ ਵਾਲਾ ਜੀ।
ਅੱਛਾ, ਸਾਰੇ ਇਹਦੇ ਨਾਲ ਨੇ ਵੀਰੇ, ਪੇਂਟ ਪੂੰਟ ਤਾਂ ਨਹੀਂ ਕੋਈ?
ਹਾਂ, ਨਹੀਂ, ਇਹ ਤਿਆਰ ਹੋਇਆ ਹੋਇਆ ਜੀ, ਪੇਂਟ ਹੋਇਆ ਹੋਇਆ ਜੀ।
ਅੱਛਾ, ਇਹ ਤਿਆਰ ਹੋਇਆ। ਹਾਂ ਆਪਾਂ ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ, ਕੰਪਨੀ ਚੋਂ ਤਿਆਰ ਹੋਇਆ ਹੋਇਆ ਜੀ। ਹਾਂ ਜੀ, ਫੁੱਲ।
ਆਇਆ ਕਈ ਵਾਰ ਵੀਰ ਦੂਰੋਂ ਆ ਜੇ, ਉਹ ਤਾਂ ਪਤਾ ਤਾਂ ਉਰੇ ਵੀ ਲੱਗ ਜੇ ਆਪਾਂ
ਹਾਂ ਜੀ, ਹਾਂ, ਨਹੀਂ ਨਹੀਂ, ਬਾਕੀ ਬੰਦਾ ਫੋਨ ਕਰਕੇ ਆਉਂਦਾ ਜੀ, ਆਪਾਂ ਸਹੀ ਗੱਲ ਦੱਸਾਂਗੇ, ਕੋਈ ਝੂਠ ਨਹੀਂ ਬੋਲਣ ਵਾਲਾ ਕੰਮ ਕਰਦੇ ਜੀ।
ਸਹੀ ਗੱਲ ਦੱਸਾਂ। ਨਾ ਨਾ ਠੀਕ ਹੈ। ਇਹਦਾ ਕੀ ਰੇਟ ਹੈ ਵੀਰੇ?
ਹਾਂ, ਇਹਦਾ ਵੀਰ ਜੀ 1,90,000 ਰੁਪਈਆ ਜੀ, ਬਾਕੀ ਮੌਕੇ ਤੇ ਜਿਵੇਂ ਹੁੰਦਾ ਜੀ ਸੌਦਾ ਚਲੋ ਹੋ ਜਾਂਦਾ ਜੀ ਮੌਕੇ ਤੇ।
ਅੱਛਾ, 1 ਲੱਖ ਠੀਕ ਹੈ, ਉਹ ਤਾਂ ਥੱਲੇ ਉੱਤੇ ਹੋ ਜਾਊਗਾ। ਮਾਡਲ ਕਿੰਨਾ ਦੀ ਹੈ?
ਹਾਂ ਜੀ, 20 ਮਾਡਲ ਜੀ।
20 ਮਾਡਲ, 1,90,000।
ਹਾਂ ਜੀ।
ਉਸ ਤੋਂ ਬਾਅਦ ਆ ਗਿਆ ਨਿਊ ਵਿਸ਼ਵਕਰਮਾ ਦੜਬੇ ਵਾਲਿਆਂ ਦਾ।
ਹਾਂਜੀ, ਇਹ ਨਿਊ ਵਿਸ਼ਵਕਰਮਾ 15 ਮਾਡਲ ਜੀ।
ਠੀਕ ਹੈ ਬਾਈ।
ਹਾਂ ਜੀ,
ਤੇ 56 ਇੰਚੀ ਨੇ ਸਾਰੇ ਹਨਾ?
56 ਇੰਚੀ ਜੀ, ਇਹ ਵੀ 56 ਇੰਚੀ ਹੈ ਜੀ।
ਸਾਰੀ 56 ਨੇ। ਠੀਕ ਹੈ, 56 ਦੀ ਜ਼ਿਆਦਾ ਮੰਗ ਆ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ, 56 ਦੀ ਮੰਗ ਹੈ ਜੀ ਜ਼ਿਆਦੇ, ਇਹ ਵੀ 56 ਇੰਚੀ ਹੈ ਜੀ।
ਠੀਕ ਹੈ ਵੀਰੇ। ਤੇ ਮੰਨ ਚੱਲ ਇਹਦਾ ਕੀ ਰੇਟ ਹੈ ਵੀਰੇ?
ਇਹਦਾ 1,30,000 ਰੁਪਈਆ ਜੀ,
1.30। ਕਿੰਨਾ ਮਾਡਲ ਸੀ ਇਹ?
15 ਮਾਡਲ ਜੀ।
15 ਮਾਡਲ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਆ ਗਿਆ ਆਹ ਵਿਸ਼ਵਕਰਮਾ ਧੀਮਾਨ ਵਾਲਿਆਂ ਦਾ, MLA ਵਾਲਾ।
ਹਾਂਜੀ, ਹਾਂ ਜੀ, ਹਾਂ ਜੀ,
ਤੇ ਇਹ ਕਿੰਨਾ ਮਾਡਲ ਹੈ?
ਇਹ 14 ਮਾਡਲ ਆ ਗਿਆ ਜੀ।
ਇਹ 14।
ਹਾਂ ਜੀ,
ਠੀਕ ਹੈ। ਇਹਦਾ ਕੀ ਰੇਟ ਆ ਬਾਈ?
ਇਹ ਦੇ ਦਾਂਗੇ 1,20,000 ਦਾ ਜੀ।
ਇਹਦਾ 1,20,000।
ਹਾਂ ਜੀ, ਥੋੜੀ ਮੌਕੇ ਤੇ ਹੋ ਜਾਣਗੇ ਜੀ ਉੱਤੇ ਥੱਲੇ ਜੀ।
ਬਾਕੀ ਬਾਈ ਰੇਟ ਮੌਕੇ ਦੇ ਉੱਤੇ ਥੱਲੇ ਹੋ ਜੂ, ਕੋਈ ਦਿੱਕਤ? ਹਾਂ
ਬਾਕੀ ਥੋੜੀ ਕੰਡੀਸ਼ਨ ਘੱਟ ਆ ਜੀ, ਬਾਕੀ ਵਿੱਚੋਂ ਕੰਮ ਦਾ ਸਹੀ ਆ ਜੀ। ਜਾਲ ਨਵਾਂ ਬਣਿਆ ਜੀ ਪਿਛਲੇ ਸਾਲ, ਰੀਲ ਦੇ ਪਾਈਪ ਨਵੇਂ ਪਏ ਹੋਏ ਨੇ ਜੀ, ਤੇ ਲਵੇਟ ਪੱਖੇ ਫਰ ਸਾਰਾ ਕੁਝ ਓਕੇ ਆ ਜੀ।
ਠੀਕ ਹੈ ਬਾਈ। ਇਹ ਤੇ ਜਿਹੜਾ ਮਰਜ਼ੀ ਲੈ ਲਾ, ਉਹ ਤੇ 10-15 ਹਜ਼ਾਰ ਤੋਂ ਉੱਤੇ ਲਾਉਣੀ ਪੈਂਦਾ ਤੇ ਉੱਚ।
ਹਾਂ ਹਾਂ ਜੀ, ਬਸ ਜ਼ਿਆਦਾਤਰ ਹੀ ਆਪਾਂ ਉਹ ਰੀਪਰ ਲੈ ਕੇ ਆਉਂਦੇ ਆ ਜੀ ਜਿਹਨਾਂ ਦੀ ਜਾਣੀ ਰਿਪੇਅਰ ਨਾ ਹੋਵੇ ਜੀ, ਥੋੜੀ ਰਿਪੇਅਰ ਹੋਵੇ ਜੀ, ਬਸ ਕੋਈ ਥੋੜਾ ਕੰਮ ਹੋਣ ਵਾਲਾ ਹੋਵੇ ਜੀ।
ਹਾਂ ਬੰਨਾ ਨਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ। ਤੇ ਬਾਕੀ ਵੀਰੇ ਬਾਈਆਂ ਦਾ ਮੰਨ ਕੇ ਚੱਲੋ ਜਿਹੜਾ ਏਰੀਆ ਤੁਹਾਨੂੰ ਦੱਸਤਾ,
ਉਹ ਦੇਖ
ਤੇ ਬਾਕੀ ਜੇ ਕਈ ਵੀ ਦੂਰੋਂ ਆਉਂਦੇ ਨੇ ਬਾਈ ਲਵੇ ਰਿਹਾਇਸ਼ ਦਾ ਵੀ ਸਾਰਾ ਪ੍ਰਬੰਧ ਆ, ਸੈਂਟੀ ਦਿਖਾ ਦੇ। ਕਈ ਵਾਰ ਕਾਹਦੇ ਬਾਈ ਕੋਈ ਬੰਦਾ ਦੂਰੋਂ ਆ ਜੇ, ਰਹਿ ਰੂਹ ਦਾ ਪ੍ਰਬੰਧ ਪੂਰਾ।
ਸਾਰਾ ਪ੍ਰਬੰਧ ਆ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਇੱਕ ਆ ਗਿਆ ਵਿਸ਼ਵਕਰਮਾ ਦਾ ਨਾ, ਇਹ ਵੀ MLA ਵਾਲਾ ਹਨਾ।
ਹਾਂਜੀ ਹਾਂ ਜੀ,
ਇਹ ਕਿੰਨਾ ਮਾਡਲ ਹੈ?
ਇਹ 18 ਮਾਡਲ ਹੈ ਜੀ।
ਅੱਛਾ
ਹਾਂ ਜੀ, ਜਾਲ ਇਹਦਾ ਜਾਣੀ ਇੱਕ ਸੀਜ਼ਨ ਲਾਉਣਾ ਜੀ, ਬਾਕੀ ਪਿੱਛੋਂ ਪੱਖਿਆਂ ਦਾ ਤੇ ਹੋਰ ਸਾਰਾ ਸਾਫ਼ ਹੈ ਜੀ।
ਠੀਕ ਹੈ।
ਪੰਜਾਬ ਦਾ ਰੀਪਰ ਆ ਜੀ, ਲੋਕਲ ਲੈ ਕੇ ਆਇਆ ਜੀ, ਕੋਈ ਆਪਾਂ ਹਰਿਆਣੇ ਚੋਂ ਨਹੀਂ ਮਾਲ ਲੈ ਕੇ ਆਉਂਦੇ ਜੀ।
ਸੈਂਟੀ ਦਿਖਾ ਦੇ, ਕੰਡੀਸ਼ਨ ਦਿਖਾ ਦੇ ਰੀਪਰ ਦੀ। ਐ ਕਈ ਵਾਰੀ ਪਿੱਛੋਂ ਪਿੱਛੋਂ ਆਇਆ ਨਾ ਅੱਗੇ। ਠੀਕ ਆ ਬਾਈ। ਤੇ ਇਹਦਾ ਰੇਟ ਬਾਈ?
ਇਹਦਾ 1,65,000 ਰੁਪਈਆ ਜੀ।
ਠੀਕ ਹੈ, 1,65,000।
ਹਾਂਜੀ,
ਤੇ ਮੰਨ ਚੱਲ ਜੇ ਕਾਲੇ ਬਾਈ ਕਿਸੇ ਬਾਈ ਨੇ ਕੋਈ ਪੁਰਾਣਾ ਰੀਪਰ ਵਿੱਚ ਕਟਾ ਕੇ,
ਉਹ ਵਿੱਚ ਵੀ ਕੱਟ ਲੈਂਦੇ ਆ ਜੀ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਜੀ।
ਠੀਕ ਆ, ਜੇ ਕਿਸੇ ਨੇ ਵੇਚਣਾ ਹੋਵੇ ਤਾਂ ਲੈ ਵੀ ਲੈਂਦੇ ਹੋ।
ਹਾਂਜੀ, ਲੈ ਵੀ ਲੈਂਦੇ ਆ ਜੀ। ਤੇ ਉਹ ਪਿੱਛੇ KS ਖੜਾ ਜੀ, ਉਹ 61 ਇੰਚੀ ਆ ਜੀ।
ਠੀਕ ਆ ਬਾਈ, ਕਿਸੇ ਵੀਰ ਠੀਕ ਹੈ। ਅੱਛਾ, ਇਹ 61 ਇੰਚੀ ਆ ਗਿਆ।
ਹਾਂਜੀ, ਉਹ ਵੀ ਦੇਖ ਲਓ।
ਇਹ ਕਿੰਨਾ ਮਾਡਲ ਆ ਬਾਈ?
ਇਹ 17 ਮਾਡਲ ਹੈ ਜੀ, ਇਹਦੇ ਲਵੇਟ ਲੱਗਣਗੇ ਜੀ, 61 ਇੰਚੀ ਹੈ ਜੀ, ਤਿੰਨ ਪੱਖਿਆਂ ਵਾਲਾ ਜੀ ਇਹ।
ਸਮਾਰ ਕੇ ਦਿਖਾ ਦੇ ਸੈਂਟੀ। 61 ਇੰਚੀ ਹੈ, ਤਿੰਨ ਪੱਖਿਆਂ ਵਾਲਾ ਹੈ,
ਹਾਂ ਜੀ, ਤਿੰਨ ਪੱਖਿਆਂ ਵਾਲਾ ਜੀ, ਜਾਲ ਨਵਾਂ ਬਣਿਆ ਹੋਇਆ ਜੀ, ਕੱਲੇ ਪਿੱਛੇ ਪੱਖਿਆਂ ਵਾਲੀ ਜਗ੍ਹਾ ਤੇ ਲਵੇਟਾਂ ਦੇ ਵਿੱਚ ਗਣੀਆਂ ਨੇ ਜੀ, ਬਾਕੀ ਹੋਰ ਰੀਪਰ ਸਾਰਾ ਸਹੀ ਹੈ ਜੀ, ਸਾਫ ਸੁਥਰਾ ਜੀ, ਸਾਰਾ ਓਰੀਜਨਲ ਹੈ ਜੀ, ਕੋਈ ਕਿਤੋਂ ਵੀ ਪੇਂਟ ਨਹੀਂ, ਪੇਂਟ ਦਾ ਰੰਗ ਪੇਂਟ ਦਾ ਓਰੀਜਨਲ ਹੈ ਜੀ।
ਰੰਗ ਪੇਂਟ ਦਾ ਓਰੀਜਨਲ ਹੈ।
ਹਾਂ ਜੀ, 17 ਮਾਡਲ ਜੀ।
ਕਿੰਨਾ ਮਾਡਲ ਆ? 17। ਇਹਦਾ ਰੇਟ ਬਾਈ?
ਇਹਦਾ ਰੇਟ ਜੀ 1,75,000 ਜੀ।
1,75,000।
ਹਾਂ ਜੀ,
ਠੀਕ ਆ ਬਾਈ। ਬਾਕੀ ਮੌਕੇ ਤੇ ਵੀਰੇ ਰੇਟਾਂ ਦਾ ਕੋਈ ਗੱਲ।
ਬਾਕੀ ਮੌਕੇ ਤੇ ਹੋ ਜਾਂਦਾ ਜੀ ਕੁਛ, ਚਲੋ ਇੱਕੋ ਰੇਟ ਤਾਂ ਹੁੰਦਾ ਨਹੀਂ, ਮੌਕੇ ਤੇ ਹੁੰਦਾ ਜੀ ਰੇਟ।
ਹਾਂ ਤੇ ਹਾਂ, ਲਕੀਰ ਕੱਟ ਕੇ ਤਾਂ ਸੌਦਾ ਹੁੰਦਾ ਨਹੀਂ ਹਨਾ।
ਹਾਂ ਜੀ, ਬਾਕੀ KS ਦੇ ਹੋਰ ਆਉਣਗੇ ਜੀ, 22 ਮਾਡਲ ਆਉਣਾ ਜੀ ਇੱਕ ਤਾਂ, ਇੱਕ 20 ਮਾਡਲ ਆਉਣਾ ਜੀ, ਉਹ 56 ਇੰਚੀ ਨੇ ਜੀ।
ਬਾਕੀ ਠੀਕ ਹੈ ਬਾਈ,
ਤੇ ਵਿਸ਼ਵਕਰਮਾ ਆਉਣਾ ਜੀ 16 ਮਾਡਲ ਜੀ।
ਆਪਾਂ ਹੋਰ ਵੀਡੀਓ ਪਾਵਾਂਗੇ ਵੀਰੇ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੰਨ ਕੇ ਚੱਲ ਜੇ ਤੁਹਾਡਾ ਪਿਆਰ ਮਿਲਿਆ, ਇੱਕ ਵੀਡੀਓ ਆਪਾਂ ਹੋਰ ਪਾਵਾਂਗੇ ਬਾਈਆਂ ਦੀ। ਰੀਪਰ ਆਉਣ ਵਾਲੇ ਨੇ ਬਸ ਕੱਲ ਪਰਸੋਂ ਨੂੰ ਆ ਜਾਣਗੇ 5-7 ਰੀਪਰ।
ਰੀਪਰ ਤਾਂ ਜੀ ਆਉਂਦੇ ਹੀ ਰਹਿੰਦੇ ਨੇ ਜੀ, ਜਦੋਂ ਵਿਕ ਜਾਂਦਾ ਜੀ ਹੋਰ ਆ ਜਾਂਦਾ ਜੀ।
ਹਾਂ, ਵਿਕ ਜਾਂਦੇ। ਇੱਕ ਵਾਰੀ ਹੋਰ ਦਿਖਾ ਦੇ ਮੋਟੇ ਮੋਟੇ ਸੈਂਟੀ ਤਰ੍ਹਾਂ।
ਹਾਂ ਜੀ,
ਤੇ ਬਾਕੀ ਵੀਰੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਆ। ਜੇ ਕਿਸੇ ਵੀਰ ਨੇ ਕੋਈ ਵੀ ਰੀਪਰ ਲੈਣਾ ਕਮੈਂਟ ਕਰ ਦਿਓ, ਆਪਾਂ ਉਹਦੀ ਵੀਡੀਓ ਜਾਂ ਬਾਈ ਨਾਲ ਹਾਜ਼ਰ ਕਰਾਂਗੇ ਰੀਪਰ ਉਹ।
ਰੇਟ ਵਗੈਰਾ ਤੁਹਾਨੂੰ ਦੱਸਤੇ, ਜਿਹੜੀ ਕੰਡੀਸ਼ਨ ਆ ਉਹ ਦੱਸਤੀ। ਬਾਕੀ ਜੇ ਲੈਣਾ ਹੋਇਆ ਬਾਈ ਨੂੰ ਫੋਨ ਮਾਰ ਲਿਓ, ਜੇ ਇਕੱਲੇ ਦੀ ਵੀਡੀਓ ਬਣਾ ਕੇ ਭੇਜ ਦੂਗਾ, ਫੋਟੋਆਂ ਭੇਜ ਦੂਗਾ। ਤੇ ਧੰਨਵਾਦ ਵੀਰੇ, ਮਿਲਦੇ ਆਂ ਕੱਲ ਨੂੰ ਨਵੀਂ ਵੀਡੀਓ ਨਾਲ।